ਹਾਂਜੀ ਦੋਸਤੋ, ਆ ਵੀਡੀਓ ਦੇ ਐਂਡ ਤੱਕ ਬਣੇ ਰਹੋ, ਵੀਡੀਓ ਪੂਰੀ ਇੰਟਰਸਟਿੰਗ ਹੋਣ ਵਾਲੀ ਹੈ, ਪੂਰੀ ਘੈਂਟ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਇਹਨੇ ਪੈਪ ਚੱਕੇ ਨੇ, ਪੈਪ ਨੂੰ ਕਟਿੰਗ ਕਰ ਰਿਹਾ ਹੈਗਾ ਉਹਨੇ ਉਹਨੇ ਜਿੰਨੀ ਜਿੰਨੀ ਦੀ ਇਹਨੂੰ ਲੋੜ ਆ ਗਈ। ਮੈਂ ਪਰ ਵੀਡੀਓ ਨੂੰ ਦੇਖਿਆ ਨਹੀਂ ਗਿਆ, ਦੇਖਦਾ ਵੀ ਕੀ ਬਣਾਉਣ ਜਾ ਰਿਹਾ ਬਾਈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਹਿਲਾਂ ਤਾਂ ਉਹਨੇ ਪੀਸ ਕੱਟ ਲਏ ਜਿੰਨੇ ਦੀ ਇਹਨੂੰ ਲੋੜ ਆ ਗਈ। ਦੂਆ ਪ੍ਰੈਸ ਵਿੱਚ ਇਹਨੂੰ ਦਾਬ ਦੇ ਰਿਹਾ ਹੈਗਾ ਪ੍ਰੈਸ ਦੀ, ਉਹਨੂੰ ਚਿੱਬੇ ਦਾ ਕਰੀ ਜਾਂਦਾ, ਚਿੱਬੇ ਖਾਸੇ ਕਰ ਲਏ ਨੇ। ਇਹਦੀ ਕਟਿੰਗ ਕਰੀ ਜਾਂਦਾ, ਹੁਣ ਖੂੰਜੇ ਕੱਢੀ ਜਾਂਦੇ ਨੇ, ਖੂੰਜੇ ਕੱਟਦੇ ਨੇ ਸਾਰੇ। ਦੇਖੋ ਕੀ ਬਣਦਾ ਗਾ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੇਖੋ ਬਈ, ਉਸ ਤੋਂ ਬਾਅਦ ਇਹਨੇ ਵਿੱਚੋਂ ਗਲਾਈ ਕੱਢਤੀ ਯਾਰ, ਥੋੜ੍ਹੀ ਗਲਾਈ ਕੱਢਤੀ, ਮੈंने you shape ਦੀ ਗਲਾਈ ਕੱਢ ਲਈ। ਹੁਣ ਇਹਨੇ ਟੇਪਰ ਕੱਢੂ ਗਲਾਈ ਲਾ ਦੇ ਦੀ। ਹੁਣ ਇਹਨੇ ਟੇਪਰ ਗਲਾਈ ਕੱਢੀ ਆ ਬਈ। ਦੇਖੋ ਟੇਪਰ ਮਤਲਬ ਕਿ ਟੇਢੀ ਨਹੀਂ ਗਲਾਈ ਹੁੰਦੀ ਆਪਣੇ, ਟੇਢੀ ਪੈਪ ਫਸਾਉਣ ਵਾਸਤੇ ਟੇਢੀ, ਠੀਕ ਹੈ। ਇਹਨੂੰ ਕੱਟ ਰਿਹਾ ਹੈਗਾ ਉਹਨਾਂ ਦਾ। ਅੱਛਾ, ਖਾਸਾ ਕਟਿੰਗ ਕਰਕੇ ਨੇ ਪੈਪ। ਦੇਖੋ ਬਾਈ, ਦੇਖਦੇ ਆ ਤੁਸੀਂ ਐਂਡ ਤੱਕ ਬਣੂਗੀ ਇਹ ਕੀ ਬਣਾ ਰਿਹਾ ਹੈਗਾ, ਇਹ ਨਹੀਂ ਪਤਾ ਲੱਗ ਰਿਹਾ ਹੈਗਾ ਇਹਦੀ। ਦੇਖੋ ਬਈ, ਇਹ ਬਾਅਦ ਇਹਦੇ ਟਾਂਕਾ ਲਾਈ ਜਾਂਦਾ, ਕਿੱਥੇ ਲਾਈ ਜਾਂਦਾ ਟਾਂਕਾ ਕੀ ਦੱਸਿਆ। ਇਹ ਮੇਰੇ ਹਿਸਾਬ ਨਾਲ ਯਾਰ ਕੁਛ ਕੀ ਬਣਾ, ਸਾਈਕਲ ਬਣਾ ਰਿਹਾ ਮੇਰੇ ਹਿਸਾਬ ਨਾਲ ਤਾਂ ਬਾਈ। ਫਰਮਾ ਨੇ ਜਿਹੜੇ ਹਿਸਾਬ ਨਾਲ ਇਹਦਾ ਉਹ ਤਿਆਰ ਕੀਤਾ, ਕਹਿੰਦੇ ਨੇ ਫਰੇਮ। ਅੱਛਾ, ਫਰੇਮ ਆ ਇਹ। ਦੇਖਦੀ ਕਟਿੰਗ ਕਰਕੇ ਨੂੰ ਪੂਰੇ। ਇਹ ਮਿਗ ਵੈਲਡ ਆ ਜਿਹੜੀ, ਇਹ ਆਰਕਨ ਨਹੀਂ, ਮਿਗ ਵੈਲਡ ਸਾਨੂੰ ਮਜ਼ਬੂਤ ਹੁੰਦੀ ਹੈਗੀ, ਪੂਰੀ ਸਾਫ਼ ਲੱਗਦੀ ਹੈ। ਨਾਲੇ ਤਾਂਬੇ ਹੀ ਹੁੰਦਾ, ਇਹ ਵੀ ਤਾਂਬੇ ਦੀ ਤਾਰ ਹੁੰਦੀ ਹੈ ਮਿਗ ਵੈਲਡ 'ਚ। ਇਹ ਮੋਟਰਸਾਈਕਲਾਂ 'ਤੇ ਲੱਗਦੀ ਹੁੰਦੀ ਹੈ, ਮਿਗ ਵੈਲਡ ਹੈਗੀ। ਇਹ ਗੈਸ ਨਾਲ ਹੁੰਦੀ ਹੈ ਮਿਗ ਵੈਲਡ। ਇਹ ਇੱਕ ਗੈਸ ਦੀ ਢੋਲੀ ਹੁੰਦੀ ਹੈ, ਕਾਫੀ ਵੱਡੀ ਹੁੰਦੀ ਹੈਗੀ ਉਹ, ਪੰਜ ਫੁੱਟ ਦੀ ਢੋਲੀ। ਲੰਬੇ ਲੰਬੇ ਸਿਲੰਡਰ 'ਚ ਦੇਖੇ ਹੋਣਗੇ ਕਿਸੇ ਨੇ। ਲੈ ਵੀ ਬਾਈ, ਇਹਨੇ ਬਣਾ ਤੇ ਹੁਣ ਸਾਰੇ ਫਰੇਮ ਬਣਾ ਤੇ ਇਹਦੇ ਫਰਮੇ। ਸਾਈਕਲ ਹੀ ਬਣਾ ਰਿਹਾ ਮੇਰੇ ਹਿਸਾਬ ਨਾਲ ਤਾਂ ਯਾਰ। ਆਹ ਕੀ ਕਰੀ ਜਾਂਦਾ ਇੱਥੇ? ਹਾਂ, ਉਹ ਲਾ ਰਿਹਾ ਉਹਦੇ ਵੀ ਜਿਹੜੀਆਂ ਆਪਣੀਆਂ ਉਹਦੇ ਵਾਲੀਆਂ ਹੁੰਦੀਆਂ ਨੇ, ਆਹ ਨਹੀਂ ਕਰ ਦਿੰਦਾ, ਆਪਾਂ ਬ੍ਰੇਕ ਵਾਲੀਆਂ ਤਾਰਾਂ ਕੱਢ ਦਿੰਦੇ ਹਾਂ। ਅੱਛਾ, ਪਹਿਲੀ ਲਾ ਰਿਹਾ ਇਹ ਬ੍ਰੇਕ ਵਾਲੀਆਂ ਤਾਰਾਂ ਵੀ। ਆਹ ਸਰੀਏ ਕਾਹਦੇ ਨਾਲ ਕੱਟ ਰਿਹਾ? ਸਰੀਏ ਕਾਹਦੇ ਵਾਸਤੇ? ਇਹ ਸਰੀਏ ਕਿੱਥੇ ਲੱਗੇ ਹੁੰਦੇ ਨੇ ਇਹਦੇ? ਪੈਪ ਆ ਛੋਟੇ ਛੋਟੇ, ਸਰੀਏ ਨਹੀਂ ਗੇ। ਕੀ ਕਰੂ ਇਹਨਾਂ ਦਾ? ਨਾਲੇ ਆਪਾਂ ਆਮ ਜ਼ਿੰਦਗੀ 'ਚ ਚਲਾਉਂਦੇ ਹਾਂ ਸਾਈਕਲ।
ਠੀਕ ਹੈ ਬਈ, ਠੀਕ ਹੈ। ਇਹਦੇ ਲੈਗ ਬਣਨਗੇ ਜਿਹਤੇ ਆਪਾਂ ਸਾਈਕਲ ਦਾ ਚੱਕਾ ਕੱਸਦੇ ਨੇ, ਉਹ ਲੈਗ ਬਣਨਗੇ ਮੇਰੇ ਹਿਸਾਬ ਨਾਲ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਵੀ ਪਤਾ ਲੱਗੂ ਵੀ ਰੇਂਜਲ ਸਾਈਕਲ ਕਿਵੇਂ ਬਣਦੀ ਹੈ। ਰੇਂਜਲ ਸਾਈਕਲ ਹੀ ਬਣਾਊ ਮੇਰੇ ਹਿਸਾਬ ਨਾਲ ਹੰਡਰਡ ਪਰਸੈਂਟ। ਹਾਂ, ਹੰਡਰਡ ਪਰਸੈਂਟ ਰੇਂਜਲ ਸਾਈਕਲ ਦੀ ਫਰੇਮ ਬਣਾ ਰਿਹਾ। ਆਪਾਂ ਘਰੇ ਬਣਾਉਣ ਲੱਗੇ ਨਾ, ਫਰਮੇ 'ਤੇ ਬਣਾਉਣੀ ਕੁਛ ਬਣਦਾ ਹੈਗਾ। ਦੇਖੋ ਫਰਮ ਨੇ, ਇਹ ਆਰਕਣ ਆ ਗਈ, ਇਹਨੂੰ ਆਰਕਣ ਕਹਿੰਦੇ ਨੇ। ਤੇ ਮਿਗ ਵੈਲਡ ਲੋਟਣੇ ਦੀ ਪਤਲਾ ਪਾਈਪ ਆ ਗਿਆ ਆਰਕਣ ਕਰਕੇ। ਸਟੀਲ ਦੇ ਪੈਪ ਨੇ ਇਹ, ਮੈਨੂੰ ਐ ਸੀ ਮੰਗਦੇ ਲੋਹੇ ਦੇ ਨੇ, ਸਟੀਲ ਆ ਗਈ ਇਹ। ਠੀਕ ਬਈ, ਪੂਰੇ ਐਨ ਉਹ ਕੀਤਾ ਇਹਨੇ, ਐ ਕੰਮ ਨਹੀਂ ਕੀਤਾ ਹੈਗਾ, ਫਰਮਿਆਂ ਦੇ ਨਾਲ ਹੀ ਬਣਾਇਆ ਸਾਰਾ ਕੁਛ। ਫਰਮੇ ਤੇ ਬਣਾਉਣੀ ਬਣਦਾ ਇਹ ਜੁਗਾੜ ਮਿੰਟ ਆਪਾਂ ਘਰੇ ਬਣਾਉਣ ਲੱਗ ਜੀ। ਦੇਖੋ ਬਈ, ਸਾਈਕਲ ਨੂੰ ਫਰਮਿਆਂ ਦੇ ਹਿਸਾਬ ਨਾਲ ਜੋੜਿਆ ਇਹਨੇ ਪੂਰਾ। ਐਂਡ ਤੱਕ ਬਣੇ ਰਹੋ ਵੀਡੀਓ ਦੇ। ਬਣ ਗਿਆ ਬਈ ਫਰਮਾ ਇਹਦਾ ਤਾਂ, ਫਰਮਾ ਦਾ ਬਣਾਤਾ। ਇਹ ਵੀਡੀਓ ਲੰਬੀ ਹੋ ਰਹੀ ਹੈਗੀ, ਬਣ ਕੀ ਰਿਹਾ ਇਹਦੇ ਵਿੱਚ ਹੈ ਨਹੀਂ ਸਮਝ ਆ ਰਹੀ। ਸਾਈਕਲ ਦੇ ਫਰਮੇ ਨੇ ਕੱਲੀ ਕੱਲੀ ਚੀਜ਼ ਦਿਖਾਈ ਹੈਗੀ। ਇਹਨੇ ਬਣਾਤਾ ਬਈ, ਵਿੱਚੋਂ ਸਾਰਿਆਂ ਨੇ ਉਹ ਲਾਤੀ ਵੈਲਡ ਵੂਲਡ ਕਰਕੇ। ਦੇਖੀ ਚਲੋ ਬਈ। ਦੇਖੋ ਜੀ ਦੇਖੋ, ਫਰੇਮ ਤਾਂ ਹੋ ਗਿਆ ਤਿਆਰ ਇਹਦਾ। ਲਓ ਬਾਈ ਜੀ, ਹੁਣ ਇਹਨੂੰ ਦੇਖਦੇ ਕੀ ਕਰ ਰਹੇ ਨੇ। ਸਫਾਈ ਕਰ ਰਿਹਾ ਇਹਦੀ ਫਰੇਮ ਦੀ ਕੱਪੜੇ ਨਾਲ। ਇਹਦੇ ਗ੍ਰਾਈਂਡਰ ਗਰੂੰਡਰ ਜਿਹਾ ਲਾਈ ਨਹੀਂ ਗਾ, ਮੈਂ ਦੇਖੀ ਜਾਂਦਾ ਯਾਰ, ਪਤਾ ਨਹੀਂ ਗ੍ਰਾਈਂਡਰ ਲੱਗਦੀ ਨਹੀਂ ਇਹਦੇ, ਸਿੱਧਾ ਪੇਂਟ ਹੀ ਕਰਨਗੇ। ਹਾਂ, ਸਿੱਧਾ ਪੇਂਟ ਹੀ ਕੀਤਾ ਇਹਦਾ। ਲਓ ਬਈ, ਕਾਲਾ ਰੰਗ ਤਾਂ ਮਾਰਤਾ ਫਰੇਮ ਤੇ, ਕਾਲਾ ਰੰਗ ਤਾਂ ਮਾਰਤਾ ਬਈ ਇਹਦੇ ਉੱਤੇ। ਦੇਖੋ ਅੱਗੋਂ ਕੀ ਕਰੇਗਾ ਇਹਦੇ ਤੇ, ਡਿਜ਼ਾਈਨਿੰਗ ਬਣਾ ਰਿਹਾ ਹੁਣ। ਅੱਛਾ, ਇੱਦਾਂ ਹੀ ਡੋਲ ਦਿੰਦੇ ਰੰਗ ਆਪਾਂ ਕਹਿੰਦੇ। ਦੇਖ, ਪੂਰਾ ਘੈਂਟ ਤਰੀਕੇ ਨਾਲ ਬਣਾ ਰਿਹਾ ਰੰਗ ਰੁੰਗ ਦੇ।
ਦੇਖੋ ਬਈ, ਦੇਖੋ, ਇਹਦੇ ਰੈੱਡ ਕਲਰ ਮਾਰਦਾ ਉੱਤੇ, ਦੇਖੋ ਕੀ ਬਣਦਾ ਦੂਗਾ। ਹਾਂਜੀ ਦੋਸਤੋ, ਪੇਂਟ ਕਰੀ ਜਾਂਦਾ। ਦੇਖੋ, ਪੇਂਟ ਕਰਨ ਤੋਂ ਬਾਅਦ ਰੈੱਡ ਪੇਂਟ ਮਾਰਦਾ ਉਹਨੇ ਬਲੈਕ ਪੇਂਟ ਤੋਂ ਬਾਅਦ। ਡਿਜ਼ਾਈਨ ਬਣਾ ਰਿਹਾ ਬਈ ਇਹਦੇ, ਕਲੀਅਰ ਹੋਊਗਾ ਮੇਰੇ ਹਿਸਾਬ ਨਾਲ ਬਲੈਕ, ਮਤਲਬ ਆਹ ਬਲੈਕ ਉੱਤੇ ਰੈੱਡ ਕਲੀਅਰ ਹੈ, ਜਿਹੜਾ ਕਿ ਇਦਾਂ ਬਣ ਜਾਂਦਾ ਕਲਰ ਜਿਹਾ ਨਾ, ਡੱਬ ਗੜਬਾ ਜਿਹਾ। ਇਹ ਕਲਰ ਜ਼ਿਆਦਾਤਰ ਜ਼ਿਆਦਾ ਚੱਲਦਾ ਆਪਣੇ। ਇਹ ਪਾਕਿਸਤਾਨ ਦੀ ਵੀਡੀਓ ਲੱਗ ਰਹੀ ਮੈਨੂੰ ਹੰਡਰਡ ਪਰਸੈਂਟ, ਕਿਉਂਕਿ ਆਪਣੇ ਪੰਜਾਬ ਦੀ ਵੀਡੀਓ ਚਾਹ ਸਾਈਕਲ ਹੁਣ ਚੱਲ ਨਹੀਂ ਰਹੇ, ਜਿਹੜੇ ਕਿ ਹੁਣ ਪਾਕਿਸਤਾਨ ਵਾਲੇ ਨਵੇਂ ਰਿਵਾਜ ਦਾ ਚਲਾ ਰਹੇ ਨੇ। ਦੇਖੋ, ਦੇਖੀ ਚਲੋ, ਇਹਨੂੰ ਹੀਟ 'ਚ ਜਨਰੇਟ ਕਰ ਲਿਆ ਵੀ ਜਿਹਦੇ ਨਾਲ ਰੰਗ ਛੇਤੀ ਸੁੱਕਦਾ, ਪੱਕ ਜਾਂਦਾ ਰੰਗ। ਸਟਿੱਕਰ ਮਾਰਕਰ ਹੋ ਰਿਹਾ ਕੋਈ। ਸਟਿੱਕਰ ਇਹ ਨਾਲ ਹੁੰਦੀ ਲਾਈ ਜਾਂਦੇ ਨੇ ਪਾਕਿਸਤਾਨ ਵਾਲੇ ਦੇ ਨੇ, ਕਿਉਂਕਿ ਆਪਣੇ ਤਾਂ ਇਹ ਕੰਪਨੀ ਹੈ ਹੀ ਨਹੀਂ ਪਹਿਲੀ ਗੱਲ ਤਾਂ। ਦੇਖੋ ਬਈ, ਇਹਨੂੰ ਰੇਂਜਲ ਸਾਈਕਲ ਕਹਿੰਦੇ ਨੇ ਨਾ। ਇਹ ਓਨੇ ਕੁ ਪੀਸ ਤਿਆਰ ਕਰਦੇ ਨੇ, ਓਨੇ ਕੁ ਵੇਚਦੇ ਨੇ, ਜਿੰਨੇ ਕੁ ਦੀ ਲੋੜ ਹੈਗੀ ਇਹਨਾਂ ਨੂੰ। ਐਂਡ ਤੱਕ ਬਣੇ ਰਿਹਾ ਕਰੋ ਵੀਡੀਓ ਦੇ ਬਾਈ ਜੀ, ਦੇਖੀ ਚਲੋ ਤੁਸੀਂ ਵੀਡੀਓ। ਪੂਰਾ ਘੈਂਟ ਕੰਮ ਆ ਕੰਮ ਇਹਦਾ ਬਾਈ ਦਾ। ਆਹ ਕਾਹਦੇ ਵਾਸਤੇ ਕੱਟ ਰਿਹਾ ਹੁਣ? ਇਹ ਕੀ ਐਸ ਐਸ ਕਾ ਸਟੀਅਰਿੰਗ ਬਣਾਊ ਇਹਦਾ, ਹੈਂਡਲ ਹੈਂਡਲ ਬਣਾਊ ਇਹਦਾ। ਦੇਖਦੇ ਆਪਾਂ ਹੈਂਡਲ ਦਾ ਕਿਵੇਂ ਬਣਾਉਂਦਾ ਇਹ। ਪ੍ਰੈਸ ਨਾਲ ਦਾਬ ਦੇ ਦਿੱਤੀ ਇਹਨੂੰ ਆਲੇ ਦੁਆਲੇ ਹਨਾ। ਇਹ ਹੈਂਡਲ ਨਹੀਂ ਬਣਦਾ ਮੇਰੇ ਹਿਸਾਬ ਨਾਲ ਯਾਰ, ਇਹ ਇਹ ਜਿਹੜਾ ਮੂਹਰਲੇ ਚੱਕੇ ਵਾਲਾ ਬਣੂ ਮੇਰੇ ਹਿਸਾਬ ਨਾਲ ਯਾਰ, ਜਿਹੜੇ ਹਿਸਾਬ ਨਾਲ ਇਹਨੇ ਆਹ ਪੱਤੀ ਉਹ ਕੀਤੀ ਹੈਗੀ। ਹਾਂ, ਮੂਹਰਲੇ ਚੱਕੇ ਵਾਲੀ ਬਣੂ ਬਈ। ਪ੍ਰੈਸ ਕਰਨ ਨਾਲ ਜੋੜ ਕੇ ਜਮਾਂ ਜੋੜਤਾ। ਦੇਖ ਬਈ, ਆਹ ਹੈਂਡਲ 'ਤੇ ਸ਼ੌਕਰ ਫਿੱਟ ਕਰਦੇ ਇਹਦੇ ਗਲ 'ਚ।
ਐਂਡ ਤੱਕ ਬਣੇ ਰਹੋ ਤੇ ਵੀਡੀਓ ਦੇ ਐਂਡ ਤੱਕ ਦੇਖੀ ਚੱਲੋ ਕੀ ਬਣਦਾ ਹਲੇ ਅੱਗੇ। ਠੀਕ ਹੈ, ਹੁਣ ਇਹਦੇ ਉਹ ਲਾ ਰਿਹਾ ਸਪੋਰਟ ਪੱਤੀ ਜਿਹੜੀ ਜਿਹਦੇ ਮੂਹਰੇ ਉਹ ਲੱਗਿਆ ਹੁੰਦਾ ਆਪਣੇ ਬ੍ਰੇਕਾਂ ਦਾ ਲੀਵਰ ਨਹੀਂ ਲੱਗੇ ਹੁੰਦੇ ਲੀਵਰ, ਉਹ ਲਾ ਰਿਹਾ ਪੱਤੀ ਲੀਵਰ ਵਾਲੀ। ਸਾਈਕਲ ਦਾ ਤਾਂ ਲਗਭਗ ਸਾਰੇ ਹਿੱਸਿਆਂ ਦਾ ਪਤਾ ਹੋਊ ਤੁਹਾਨੂੰ, ਮੇਰੇ ਤੋਂ ਜ਼ਿਆਦਾ ਗਿਆਨੀ ਬੈਠੇ ਨੇ ਵਿੱਚ ਬੰਦੇ। ਦੇਖੋ ਇਹਦੇ ਬਲੈਕ ਕਲਰ ਕਰਤਾ ਹੁਣ ਸਾਰੇ ਦੇ, ਬਲੈਕ ਕਲਰ ਨਾਲ ਮਤਲਬ ਉਹੀ ਉਹੀ ਡਿਜ਼ਾਈਨ ਬਣਾਊਗਾ ਇਹਨੂੰ। ਇਹਦਾ ਅਲੱਗ ਤੋਂ ਪੀਸ ਤਿਆਰ ਕੀਤਾ, ਇਕੱਠੇ ਕਿਉਂ ਨਹੀਂ ਕੀਤੇ ਤਿਆਰ ਲਿਆ ਵੀ ਇਹਨਾਂ ਨੇ? ਅੱਛਾ, ਵਿਚਾਲੜਾ ਹਿੱਸਾ ਮੈਂ ਵੀ ਆਖਿਆ ਪੈਪ ਜਿਹਾ ਕਾਹਦਾ, ਵਿਚਾਲੜਾ ਹਿੱਸੇ 'ਚ ਕੱਸਿਆ ਜਾਂਦਾ ਉਹ। ਹੀਟ ਪੂਰਾ ਹੀਟ ਦਿੰਦੇ ਨੇ ਉਹਨੂੰ, ਹੀਟ ਨਾਲ ਇਹ ਪਤਾ ਕੀ ਹੋ ਜਾਂਦਾ, ਹੋਰ ਕੁਛ ਨਹੀਂ ਹੁੰਦਾ ਇਹਦਾ, ਪੱਕ ਜਾਂਦਾ ਰੰਗ ਕਲੀਅਰ ਹੁੰਦਾ ਜਿਹੜਾ ਪਾਊਡਰ ਪੇਂਟ ਹੁੰਦਾ ਇਹਨਾਂ ਦੇ। ਇਹ ਵੀ ਕਲੀਅਰ ਕਰਤਾ ਕੰਮ, ਹੋ ਗਿਆ ਲਾ ਵੀ ਲੱਗ ਗਿਆ ਕੰਮ। ਠੀਕ ਹੈ, ਇਹਦੇ ਬ੍ਰੇਕ ਬਰੂਕ ਕੱਸਤੇ, ਜਿਹੜੀ ਇਹਦੇ ਮਾੜਾ ਮੋਟਾ ਰਹਿੰਦਾ ਕੰਮ ਇਹਦਾ ਉਹ ਪੂਰਾ ਕਲੀਅਰ ਕਰ ਰਹੇ ਨੇ ਇਹਦਾ, ਕੱਸ ਰਹੇ ਨੇ। ਇੱਕ ਬੰਦਾ ਸਪੈਸ਼ਲ ਇਹ ਚੀਜ਼ਾਂ ਵਾਸਤੇ ਹੋਊਗਾ ਕਾਰੀਗਰ, ਵੀ ਤੈਨੇ ਬਈ ਇਕੱਲੀ ਇਕੱਲੀ ਚੀਜ਼ ਸਹੀ ਕੱਸ ਕੇ ਦੇਣੀ ਹੈ ਨਾ। ਉਹਦਾ ਬਾਅਦ 'ਚੋਂ ਹੁੰਦਾ ਇਹ ਰਿਪੇਅਰਿੰਗ ਦਾ, ਉਦੋਂ ਜਦੋਂ ਇਹ ਪਾਰਟ ਪਹੁੰਚ ਜਾਂਦੇ ਨੇ ਉਦੋਂ ਕੱਸਿਆ ਜਾਂਦਾ। ਵੀ ਇੱਕ ਵਾਰੀ ਐਂ ਹੈਗਾ ਇਹ, ਫਿਰ ਇਹ ਫਿੱਟ ਕਰਕੇ ਦੱਸ ਦਿੰਦੇ ਨੇ ਵੀ ਹਾਂ, ਪਤਾ ਨਹੀਂ ਇੱਕ ਸਾਈਕਲ ਹੀ ਤਿਆਰ ਕਰਕੇ ਦਿਖਾ ਰਿਹਾ ਹੈਗਾ ਵੀਡੀਓ ਬਣਾਉਣ ਵਾਸਤੇ ਵੀ ਇੱਦਾਂ ਤਿਆਰ ਹੁੰਦੀ ਹੈਗੀ। ਹਾਂ, ਇੱਦਾਂ ਹੀ ਹੋਊਗਾ ਕਿਉਂਕਿ ਸਾਰਾ ਮੈਨੂਫੈਕਚਰ ਤਾਂ ਇੱਥੇ ਹੀ ਹੁੰਦੀ, ਜਿੱਥੇ ਆਪਣੀ ਦੁਕਾਨਾਂ ਹੁੰਦੀ ਇੱਥੇ ਹੀ ਫਿੱਟ ਕੀਤਾ ਜਾਂਦਾ ਨਾ, ਕਿਉਂਕਿ ਇਹ ਫਿਰ ਆਸਾਨੀ ਨਾਲ ਕੈਰੀ ਹੁੰਦਾ ਸਮਾਨ, ਕੈਰੀ ਵੀ ਕਰਨਾ ਪੈਂਦਾ ਵੀ ਕੈਰੀ ਮਤਲਬ। ਹਾਂ, ਸਪੈਸ਼ਲ ਇੱਕ ਹੀ ਆ ਬਈ। ਨਾ ਨਾ, ਇਹ ਤਾਂ ਤਿਆਰ ਕਰਦਾ ਉਹ ਜਿਹੜੇ ਹਿਸਾਬ ਨਾਲ ਬ੍ਰੇਕ ਲੀਵਰ ਪਏ ਨੇ। ਹੈਂਡਲ ਵੀ, ਹੈਂਡਲ ਨਹੀਂ ਤਿਆਰ ਕਰਦੇ ਦਿਖਾਇਆ ਨਾ ਇਹਦਾ। ਦੇਖੋ ਕੀ ਬਣਦਾ। ਹਾਂ, ਡਿਪਾਰਟਮੈਂਟ ਦਾ ਸਹੀ ਹੈ ਇਹਦਾ ਬਈ। ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਜੀ, ਮਤਲਬ ਵੀ ਤਾਂ ਜੋ ਪਤਾ ਲੱਗੇ ਵੀ ਹਾਂ ਕਿੱਦਾਂ ਸਾਈਕਲ ਫਿੱਟ ਹੁੰਦਾ। ਜੇ ਕੋਈ ਬੰਦਾ ਸਾਈਕਲ ਲੈਣਾ ਚਾਹੁੰਦਾ, ਉਹਨੂੰ ਪਤਾ ਹੋਵੇ ਵੀ ਆਹ ਚੀਜ਼ਾਂ ਸਹੀ ਲੱਗਦੀਆਂ ਨੇ ਜਾਂ ਇਹਦੀ ਲੋੜ ਪੈਂਦੀ ਹੈ ਨਾ, ਹੈ ਨਾ, ਆਹ ਗੱਲ ਹੈ ਹੀ ਨਹੀਂ ਅਤੇ ਆਹ ਚੀਜ਼ ਹੈ ਨਹੀਂ ਇੱਦਾਂ।
ਠੀਕ ਹੈ, ਦੂਆ ਦਾ ਲਾਤਾ ਆਪਣੇ ਬ੍ਰੇਕਾਂ ਵਾਲਾ ਥਲੜੀ ਵੀ ਥਲੜਾ ਲਾਤਾ ਜਿਹੜਾ ਆਪਣਾ, ਨਹੀਂ ਤਾਂ ਗਲ ਤੇ ਹੁੰਦਾ। ਮੁੱਦਾ ਬੈਰਿੰਗ ਪਾਤਾ ਹੁਣ ਇਹਦਾ ਗਰਾਰੀ ਵਾਸਤੇ। ਗਰਾਰੀ ਗਰੂਰੀ ਕੱਸਤੀ ਹੁਣ ਇਹਦੀ ਚੈਨ ਚੂਨ ਕਸੂ ਦਾ। ਲੀਵਰ ਵਾਲੀ ਤਾਰਾਂ ਪਾ ਰਿਹਾ ਬ੍ਰੇਕਾਂ ਵਾਲੀਆਂ। ਤਕਨੀਕ ਦੇਖ ਲੈ ਕਿੰਨੀ ਹੈਗੀ ਨਾ, ਪਹਿਲਾਂ ਸਾਰਾ ਕੁਛ ਲੋਹੇ ਦਾ ਹੁੰਦਾ ਸੀ, ਹੁਣ ਪਲਾਸਟਿਕ ਦਾ ਵਿੱਚ ਆਉਣ ਲੱਗ ਗਿਆ ਸਮਾਨ। ਪਹਿਲਾਂ ਜਿਹੜਾ ਬਾਪੂ ਹੋਰਾਂ ਵੇਲੇ ਸਾਈਕਲ ਹੁੰਦੇ ਸੀ ਉਹ ਸਿੰਪਲ ਹੁੰਦੇ ਸੀ, ਹੁਣ ਤਾਂ ਇਹਦਾ ਅੱਧਾ ਸਮਾਨ ਹੁੰਦਾ। ਪਹਿਲਾਂ ਤਾਂ ਮਗਰਾਟ ਵੀ ਪੂਰਾ ਕਲੀਅਰ ਹੁੰਦਾ ਸੀ, ਮਜ਼ਬੂਤ ਹੁੰਦਾ ਸੀ, ਵਜ਼ਨ ਵੂਜਨ ਫੁੱਲ ਰੱਖਦੇ ਸੀ। ਹੁਣ ਇਹ ਸਿਰਫ ਬੰਦੇ ਦਾ ਵਜ਼ਨ ਹੀ ਚੱਕਦਾ। ਜਿਹੇ ਜਿਹੇ ਟਾਇਰ ਨੇ, ਪਤਾ ਨਹੀਂ ਵੀ ਟਾਇਰ ਖਰਾਬ ਨੇ, ਪਤਾ ਨਹੀਂ ਬੰਦਾ ਹੀ ਉਹ ਹੋ ਗਿਆ, ਹੁਣ ਘੱਟ ਚੀਜ਼ਾਂ ਵਰਤਣ ਲੱਗ ਗਿਆ। ਜਿਵੇਂ ਕੱਪੜੇ ਘੱਟ ਗਏ ਉਵੇਂ ਇਹਨਾਂ ਦੇ ਪਾਰਟ ਘਟੀ ਜਾਂਦੇ ਨੇ। ਜਿਵੇਂ ਕੁੜੀਆਂ ਕਤਰੀਆਂ ਹੁਣ ਘੱਟ ਕੱਪੜਿਆਂ ਨਾਲ ਹੀ ਸਾਰੀ ਜਾਂਦੀਆਂ ਨੇ, ਵੀਡੀਓ ਪਾਈ ਜਾਂਦੀਆਂ ਨੇ। ਅੱਜ ਕੱਲ੍ਹ ਨੰਗ ਨਚੀਆ ਬਾਹਲਾ ਹੋ ਗਿਆ, ਨੰਗੇ ਲੋਕ ਬਾਹਲੇ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਪੇਜ ਨੂੰ ਕਰ ਲਿਓ ਫੋਲੋ। ਇੱਦਾਂ ਦੀਆਂ ਵੀਡੀਓ ਦੇਖਣ ਲਈ ਇਸ ਪੇਜ ਨੂੰ ਫੋਲੋ ਕਰਕੇ ਰੱਖਿਓ ਅਤੇ YouTube 'ਤੇ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਨਵੀਂ ਨਵੀਂ ਵੀਡੀਓ ਮਿਲਣਗੀਆਂ ਜਿਹੜੀਆਂ ਕਿ ਤੁਹਾਡਾ ਮਨੋਰੰਜਨ ਕਰਨਗੀਆਂ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਇਹ ਵੀਡੀਓ ਤੁਹਾਡੀ ਸਿੱਖਿਆ ਲਈ ਹੈਗੀ, ਇਹਦੇ ਵਿੱਚ ਗੰਦ ਮੰਦ ਨਹੀਂ ਹੈਗਾ। ਪਰ ਤੁਸੀਂ ਲੋਕ ਵੀ ਗੰਦ ਮੰਦ ਹੀ ਸ਼ੇਅਰ ਕਰਦੇ ਹੋ, ਚੰਗੀ ਵੀਡੀਓ ਨੂੰ ਨਹੀਂ ਸ਼ੇਅਰ ਕਰਦਾ ਕੋਈ ਵੀ। ਗੰਦ ਮੰਦ ਹਰੇਕ ਦੇਖਦਾ ਉਹਨੂੰ।